ਸਰ, ਮੈਂ ਪਟਿਆਲੇ ਤੋਂ ਹਾਂ ਅਤੇ ਮੈਂ ਕਵਲਪ੍ਰੀਤ ਕੌਰ ਮੇਰਾ ਨਾਮ ਹੈ। ਮੈਨੂੰ ਜਿਹੜੀ ਦਿੱਕਤ ਸੀ ਮੇਨ, ਪਹਿਲਾਂ ਥਾਇਰਾਇਡ ਹੈ, ਬੀ ਪੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਸੀ, ਸਾਹ ਚੜ੍ਹਦਾ ਸੀ ਅਤੇ ਲੀਵਰ ਦੇ ਵਿੱਚ ਵੀ ਮੇਰੇ ਕਾਫੀ ਪ੍ਰੋਬਲਮ ਰਹੀ ਅਤੇ ਉਹਦੇ ਨਾਲ ਸੋਜਿਸ਼ ਜਿਹੜੀ ਸੀ ਉਹ ਰਹਿੰਦੀ ਸੀ ਬਾਡੀ 'ਤੇ, ਅਤੇ ਮਤਲਬ ਤੁਰਨ ਫਿਰਨ ਦੇ ਵਿੱਚ, ਪੌੜੀਆਂ ਚੜ੍ਹਨ ਦੇ ਵਿੱਚ ਵੀ ਬਹੁਤ ਦਿੱਕਤ ਆਉਂਦੀ ਸੀ। ਪੰਜ ਸੌ ਮੀਟਰ ਤੱਕ ਤੁਰ ਕੇ ਵੀ ਸਾਹ ਚੜ੍ਹ ਜਾਂਦਾ ਸੀ ਅਤੇ ਆਪਣੇ ਆਪ ਨੂੰ ਸੁਸਤੀ ਬਹੁਤ ਫੀਲ ਹੁੰਦੀ ਸੀ, ਜਿਵੇਂ ਬਹੁਤ ਜ਼ਿਆਦਾ ਕੰਮ ਕਰ ਲਿਆ। ਕੰਮ ਕਰਨ ਦੇ ਵਿੱਚ ਦਿੱਕਤਾਂ ਆਉਂਦੀਆਂ ਸੀ, ਨਾੜਾਂ ਚੜ੍ਹਦੀਆਂ ਸੀ ਬਾਡੀ ਦੀਆਂ ਅਤੇ ਇਸ ਤੋਂ ਬਿਨਾਂ ਕਈ ਪੇਟ ਦੀਆਂ ਸਮੱਸਿਆਵਾਂ ਸੀ, ਗੈਸ ਐਸਿਡਿਟੀ ਦੀ ਪ੍ਰੋਬਲਮ ਜਿਹੜੀ ਬਹੁਤ ਜ਼ਿਆਦਾ ਰਹਿੰਦੀ ਸੀ। ਉਸ ਤੋਂ ਬਿਨਾਂ ਪੇਟ ਟਾਈਟ ਰਹਿਣਾ, ਫੁੱਲਿਆ ਰਹਿਣਾ, ਸੋਜਿਸ਼ ਜਿਹੜੀ ਸੀ ਉਹ ਬਹੁਤ ਜ਼ਿਆਦਾ ਸੀ।
ਠੀਕ ਹੈ।
ਬਾਡੀ ਸਰਵਿਸ ਲੈਣ ਤੋਂ ਘੱਟੋ ਘੱਟ ਪੰਦਰਾਂ ਕੁ ਦਿਨਾਂ ਦੇ ਵਿੱਚ ਹੀ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਇਹਦਾ।
ਭੈਣ ਜੀ, ਜਿਵੇਂ ਤੁਸੀਂ ਪਹਿਲਾਂ ਕਿੰਨੀਆਂ ਕੁ ਦਵਾਈਆਂ, ਕਿੰਨੇ ਕੁ ਟਰਾਈ ਕੀਤਾ, ਕੀ ਕੀ ਕੀਤਾ ਤੁਸੀਂ ਨੇ?
ਮਾਈਗ੍ਰੇਨ ਦੀ ਦਵਾਈ ਮੈਨੂੰ ਲੈਣੀ ਪੈਂਦੀ ਸੀ ਜੀ, ਮਾਈਗ੍ਰੇਨ, ਬੀ ਪੀ ਦੀ ਬੀ ਪੀ ਦੀ ਪ੍ਰੋਬਲਮ ਜਿਹੜੀ ਪਿਛਲੇ।
ਮਤਲਬ ਡੇਲੀ?
ਹਾਂਜੀ।
ਡੇਲੀ ਦਵਾਈ ਲੈਣੀ ਪੈਂਦੀ ਨਾ।
ਬੀ ਪੀ।
ਪਹਿਲਾਂ ਕਿੱਥੋਂ ਕਿੰਨੇ ਕੁ ਟਾਈਮ ਤੋਂ ਪ੍ਰੋਬਲਮਾਂ ਸੀ, ਕਿੰਨੀਆਂ ਕੁ ਦਵਾਈਆਂ ਖਾਧੀਆਂ?
ਮੈਂ ਬਹੁਤ ਦਵਾਈਆਂ ਖਾਧੀਆਂ ਜੀ। ਪਹਿਲਾਂ ਸਭ ਤੋਂ ਪਹਿਲਾਂ ਮੇਰੇ ਸਿਰ ਤੋਂ ਸ਼ੁਰੂ ਹੋਈ ਸੀ, ਮਾਈਗ੍ਰੇਨ ਦੀ ਪ੍ਰੋਬਲਮ ਹੋਈ, ਨਾਲ ਹੀ ਸਰਵਾਈਕਲ ਹੋ ਗਿਆ, ਉਹਦੀ ਮੇਰੀ ਲਗਾਤਾਰ ਦਵਾਈ ਚੱਲ ਰਹੀ ਸੀ। ਉਸ ਤੋਂ ਬਾਅਦ ਹੀ ਮੈਨੂੰ ਥਾਇਰਾਇਡ ਹੋ ਗਿਆ, ਫਿਰ ਉਹਦੇ ਨਾਲ ਹੀ ਲੀਵਰ ਦੀ ਪ੍ਰੋਬਲਮ ਹੋ ਗਈ ਅਤੇ ਪੇਟ ਦੀ ਪ੍ਰੋਬਲਮ ਜਿਹੜੀ ਲਗਾਤਾਰ ਸਮੱਸਿਆ ਸੀ ਉਹ ਕਈ ਸਾਲਾਂ ਤੋਂ ਸੀ। ਲਗਭਗ ਪਿਛਲੇ ਦੋ ਹਜ਼ਾਰ ਚੌਦਾਂ ਤੋਂ ਮੈਨੂੰ ਜਿਹੜੀਆਂ ਸਮੱਸਿਆਵਾਂ ਲੱਗੀਆਂ ਹੋਈਆਂ ਸੀ ਸਾਰੀਆਂ ਪ੍ਰੋਬਲਮਸ।
ਓਕੇ। ਮਤਲਬ ਕਿੰਨੇ ਕੁ ਡਾਕਟਰਾਂ ਕੋਲੇ, ਕਿੰਨੇ ਕੁ ਐਫਰਟ ਕੀਤੇ ਤੁਸੀਂ ਨੇ?
ਸਰ, ਮੇਰੇ ਕੋਲ ਗੈਸ ਦੀ ਤਰ੍ਹਾਂ ਤਰ੍ਹਾਂ ਦੀਆਂ ਫੱਕੀਆਂ, ਦਵਾਈਆਂ, ਜਿਹੜੇ ਆਪਾਂ ਸਵੇਰੇ ਸਵੇਰੇ ਨਿਰਣੇ ਕਾਲਜੇ ਕੈਪਸੂਲ ਲੈਂਦੇ, ਉਹ ਪਤਾ ਨਹੀਂ ਕਿੰਨੇ ਕੁ ਮੈਂ ਲੈ ਲਏ।
ਓਕੇ ਜੀ।
ਮਾਈਗ੍ਰੇਨ ਦੀ ਦਵਾਈ ਮੇਰੀ ਲਗਾਤਾਰ ਸੀ, ਮੇਰੇ ਕੋਲ ਅਜੇ ਵੀ ਢੇਰ ਮੈਂ ਰੱਖੇ ਹੋਏ ਨੇ ਸਾਂਭ ਕੇ, ਪਰ ਮੈਨੂੰ ਹੁਣ ਲੋੜ ਨਹੀਂ ਪਈ। ਪਿਛਲੇ ਪੰਦਰਾਂ ਦਿਨਾਂ ਤੋਂ ਮੈਂ ਲਗਾਤਾਰ ਜਿਹੜੀ ਆ ਬਾਡੀ ਸਰਵਿਸ ਲੈ ਰਹੀ ਹਾਂ, ਉਹਦੇ ਨਾਲ ਮੈਨੂੰ ਐਂ ਲੱਗਦਾ ਕਿ ਮੇਰਾ ਦੂਜਾ ਜਨਮ ਹੋਇਆ।
ਓਕੇ ਜੀ।
ਅਤੇ ਵੀ ਮੈਨੂੰ ਕਾਫੀ ਜਿਹੜੀਆਂ ਸਮੱਸਿਆਵਾਂ ਤੋਂ ਰਾਹਤ ਮਿਲੀ ਹੈ ਅਤੇ ਮੈਂ ਜਿਹੜੀਆਂ ਮੈਨੂੰ ਲੱਗਦਾ ਵੀ ਦਵਾਈਆਂ ਮੇਰੀਆਂ ਲਗਭਗ ਪਚੱਤਰ ਪਰਸੈਂਟ ਜਿਹੜਾ ਮੈਨੂੰ ਫਰਕ ਪੈ ਗਿਆ।
ਓਕੇ ਜੀ, ਪਝੱਤਰ ਪਰਸੈਂਟ ਫਰਕ ਪੈ ਗਿਆ।
ਪੰਦਰਾਂ ਦਿਨ। ਹਾਂਜੀ।
ਹੁਣ ਦਵਾਈ ਤੁਸੀਂ ਕਾਹਦੀ ਖਾ ਰਹੇ ਹੋ? ਪਹਿਲਾਂ ਜਿਵੇਂ ਕਿੰਨੀਆਂ ਖਾ ਰਹੇ ਸੀ?
ਸਿਰਫ ਸਰ, ਪਹਿਲਾਂ ਮੈਂ ਬੀ ਪੀ ਦੀ ਵੀ ਲੈਂਦੀ ਸੀ, ਬੀ ਪੀ ਲਗਾਤਾਰ ਹੁਣ ਵਧਣ ਲੱਗ ਗਿਆ ਸੀ ਅਤੇ ਮੈਨੂੰ ਕਹਿੰਦੇ ਜਿਹੜੀ ਪੇਟ ਦੀ ਸਮੱਸਿਆ ਸੀ, ਉਹ ਮੈਂ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਲਈਆਂ ਨੇ ਅਤੇ ਲੀਵਰ ਦੇ ਵਿੱਚ ਪ੍ਰੋਬਲਮ ਹੈਗੀ ਸੀ ਅਤੇ ਉਹਦੇ ਕਰਕੇ ਵੀ ਮੈਨੂੰ ਸੋਜ ਰਹਿੰਦੀ ਸੀ, ਉਹਦੀ ਵੀ ਮੈਂ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ, ਟੀਕੇ ਲਵਾਉਂਦੀ ਰਹੀ, ਕੋਈ ਫਰਕ ਨਹੀਂ ਪੈ ਰਿਹਾ ਸੀ।
ਹੂੰ ਹੂੰ। ਠੀਕ ਹੈ ਜੀ। ਓਕੇ।
ਅਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੇਰੀਆਂ ਠੀਕ ਹੋਈਆਂ ਨੇ।
ਮਤਲਬ ਜਿਹੜਾ ਅੱਜ ਤੁਸੀਂ ਅੱਜ ਫਿਲਹਾਲ ਜਿਵੇਂ ਵੀਹ ਕੁ ਦਿਨ ਹੋ ਗਏ ਲਗਭਗ ਵਰਤਦਿਆਂ ਨੂੰ, ਔਰ ਵੀਹ ਦਿਨਾਂ 'ਚ ਮਤਲਬ ਠੀਕ ਹੋ ਤੁਸੀਂ ਪਝੱਤਰ ਪਰਸੈਂਟ ਤੋਂ ਉੱਤੇ।
ਹਾਂਜੀ। ਹਾਂਜੀ ਸਰ, ਬਹੁਤ ਵਧੀਆ ਫਰਕ।
ਤੇ ਲੱਖਾਂ ਹੀ ਲੋਕ ਭੈਣ ਜੀ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਹਾਂਜੀ। ਮੈਂ ਸਾਰੇ ਭੈਣ ਭਰਾਵਾਂ ਨੂੰ ਇਹ ਕਹਾਂਗੀ, ਇਹ ਕੋਈ ਦਵਾਈ ਨਹੀਂ, ਇਹ ਤਾਂ ਜਿਹੜੇ ਆਪਣੀ ਬਾਡੀ ਦੇ ਵਿੱਚ ਆਪਾਂ ਨੂੰ ਸਾਡੇ ਤੱਤ ਜ਼ਰੂਰੀ ਚਾਹੀਦੇ ਨੇ, ਉਹੀ ਤੱਤ ਇਹ ਪੂਰਤੀ ਕਰਦੇ ਆ ਅਤੇ ਬਾਡੀ ਸਰਵਿਸ ਜਿਹੜੀ ਆ ਉਹ ਸਭ ਨੂੰ ਲੈਣੀ ਚਾਹੀਦੀ ਤਾਂ ਜੋ ਤੰਦਰੁਸਤ ਜੀਵਨ ਜੀ ਸਕੀਏ।
ਕੀ ਕੰਮ ਕਰਦੇ ਹੋ ਭੈਣ ਜੀ ਤੁਸੀਂ?
ਮੈਂ ਗੌਰਮੈਂਟ ਟੀਚਰ ਹਾਂ ਜੀ।
ਓਕੇ ਜੀ।
ਮੈਂ ਹਰਪਾਲਪੁਰ ਸਕੂਲ ਘਨੌਰ ਦੇ ਵਿੱਚ ਡੀ ਪੀ ਟੀਚਰ ਜੋਬ ਕਰਦੀ ਹਾਂ।
ਓਕੇ, thank you ਭੈਣ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।